ਮਹਿਮਾਨ ਧਰਮਿੰਦਰ ਮੁੱਲਾਂਪੁਰ, ਉਹਨਾਂ ਨੂੰ ਬੁਲਾਉਣਾ ਚਾਹਾਂਗੀ, ਉਹ ਦੋ ਸ਼ਬਦ ਸਾਡੇ ਬੱਚਿਆਂ ਲਈ ਕਹਿਣਗੇ।
Thank you. ਸਤਿਕਾਰਯੋਗ ਪ੍ਰਿੰਸੀਪਲ ਮੈਡਮ, ਮੈਡਮ Rachhpinder Kaur ਜੀ, ਜਿਨ੍ਹਾਂ ਦੀ ਬਦੌਲਤ ਇੱਥੇ ਪਹੁੰਚਣ ਦਾ ਮੌਕਾ ਮਿਲਿਆ, ਮੈਨੇਜਰ ਸਾਹਿਬ ਯੂਕੋ ਬੈਂਕ ਤੋਂ ਰਛਪਾਲ ਸਿੰਘ ਜੀ ਤੇ ਹੋਰ ਜੱਜ ਸਾਹਿਬਾਨ, ਪਿਆਰੇ ਬੱਚਿਓ, ਸਾਰਾ ਸਟਾਫ, ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਕਿ ਤੁਹਾਨੂੰ ਅੱਜ ਇਸ ਮੰਚ ਤੇ ਆ ਕੇ ਬੋਲਣ ਦਾ ਸਮਾਂ ਮਿਲਿਆ। ਬੱਚੇ, ਇਦਾਂ ਛੋਟਾ ਛੋਟਾ ਤੁਸੀਂ ਲਿਖਦੇ ਜਾਓਗੇ, ਬੋਲਦੇ ਜਾਓਗੇ, ਤੁਹਾਡੀ ਅੱਗੇ ਤਰੱਕੀ ਹੁੰਦੀ ਜਾਣੀ ਹੈ। ਦਿਨੋਂ ਦਿਨ ਤੁਸੀਂ ਉਚਾਈਆਂ ਨੂੰ ਛੂਹੋਗੇ। ਜੇ ਅੱਜ ਤੁਸੀਂ ਇੱਥੇ ਆ ਕੇ ਬੋਲੇ ਹੋ, ਕੱਲ ਤੁਸੀਂ ਵੱਡੇ ਮੰਚ ਤੇ ਵੀ ਜਾ ਕੇ ਬੋਲ ਸਕਦੇ ਹੋ। ਇਸ ਲਈ ਬੱਚਿਓ, ਇਹ ਰਾਹ ਨਹੀਂ ਛੱਡਣਾ ਲਿਖਣ ਦਾ। ਲਿਖਣ ਪੜ੍ਹਨ ਨਾਲ ਹੀ ਸਾਡੀ ਅਕਲ ਆ ਜਿਹੜੀ ਉਹ ਜ਼ਿਆਦਾ ਵੱਧਦੀ ਹੈ। ਜਦੋਂ ਅਸੀਂ ਪੜ੍ਹਾਈ ਨਾਲ ਮੱਥਾ ਲਾਉਂਦੇ ਹਾਂ, ਕਿਤਾਬਾਂ ਨੂੰ ਪੜ੍ਹਦੇ ਹਾਂ ਪੁੱਤ, ਲਿਖਦੇ ਹਾਂ, ਸਾਡੀ ਕਲਮ ਆ ਜਿਹੜੀ ਹੋਰ ਵਧੀਆ ਹੁੰਦੀ ਹੁੰਦੀ ਜਾਂਦੀ ਹੈ। ਜ਼ਿੰਦਗੀ ਵਿੱਚ ਅਸੀਂ ਹੋਰ ਤਰੱਕੀ ਹਾਸਲ ਕਰਦੇ ਹਾਂ। ਇਸ ਲਈ ਪੜ੍ਹਨਾ ਲਿਖਣਾ ਕਦੇ ਨਹੀਂ ਛੱਡਣਾ। ਤੇ ਧੰਨਵਾਦੀ ਹਾਂ ਮੈਡਮ ਦਾ ਜਿਨ੍ਹਾਂ ਨੇ ਬੋਲਣ ਲਈ ਟਾਈਮ ਦਿੱਤਾ। ਬੱਚੇ, ਇੱਕ ਛੋਟੀ ਜਿਹੀ ਕਵਿਤਾ ਮੈਂ ਤੁਹਾਡੇ ਲਈ, ਬੱਚਿਆਂ ਲਈ ਹੋਈ ਆ ਉਹ ਸਪੈਸ਼ਲ, ਤੇ ਉਹ ਬੋਲੂੰਗਾ ਮੈਂ। ਇਹਦਾ ਟੌਪਿਕ ਇਹ ਲਿਖਿਆ, ਹਿੰਮਤ। ਹਿੰਮਤ ਨੂੰ ਯਾਰ ਬਣਾ ਲੈ ਤੂੰ, ਦਿਲ ਦੀਆਂ ਸੱਧਰਾਂ ਪੁਗਾ ਲੈ ਤੂੰ। ਕਰ ਹੌਸਲਾ, ਕਿਤਾਬਾਂ ਨਾਲ ਯਾਰੀ ਲਾ, ਡਰ ਦਿਲ ਦਾ ਅੰਦਰੋਂ ਭਜਾ ਲੈ ਤੂੰ। ਜਿੰਨਾ ਤੁਸੀਂ ਕਿਤਾਬਾਂ ਨੂੰ ਪੜ੍ਹੋਗੇ, ਤੁਹਾਡੇ ਦਿਲ ਦਾ ਡਰ ਖਤਮ ਹੁੰਦਾ ਜਾਣਾ, ਤੁਸੀਂ ਦਲੇਰ ਹੋ ਜਾਓਗੇ ਅੰਦਰੋਂ। ਜਿਹੜੀ ਐਜੂਕੇਸ਼ਨ ਆ, ਕਿਸੇ ਨੇ ਲਿਖਿਆ ਵੀ, ਡਾਕਟਰ ਅੰਬੇਦਕਰ ਨੇ ਵੀ ਲਿਖਿਆ ਵੀ ਇਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਵੇਗਾ ਉਹ ਗਰਜੇਗਾ। ਠੀਕ ਆ? ਜਿਨ੍ਹਾਂ ਨੇ ਐਜੂਕੇਸ਼ਨ ਚੰਗੀ ਤਰ੍ਹਾਂ ਲੈ ਲਈ, ਉਹਦੇ 'ਚ ਬੋਲਣ ਦੀ ਹਿੰਮਤ ਆਟੋਮੈਟਿਕਲੀ ਆ ਜਾਂਦੀ ਹੈ। ਭਗਤ ਸਿੰਘ ਹੁਣੀ ਇਦਾਂ ਨਹੀਂ ਉਹ ਕੁਰਬਾਨੀਆਂ ਕਰਕੇ, ਉਹਨਾਂ ਨੇ ਬੜੀਆਂ ਕਿਤਾਬਾਂ ਪੜ੍ਹੀਆਂ, ਬੜਾ ਇਤਿਹਾਸ ਲਿਖਿਆ ਉਹਨਾਂ ਨੇ, ਬਹੁਤ ਕੁਝ ਲਿਖਿਆ ਤੇ ਉਹਦੀ ਬਦੌਲਤ ਉਹ ਏਡੀ ਵੱਡੀ ਕੁਰਬਾਨੀ ਦੇਸ਼ ਲਈ ਕਰ ਗਏ। ਤੇ ਅਸੀਂ ਵੀ ਮਤਲਬ ਉਸ ਹਿਸਾਬ ਨਾਲ ਚੱਲ ਕੇ ਆਪਣਾ ਜੀਵਨ ਵਧੀਆ ਬਣਾ ਸਕਦੇ ਹਾਂ। ਨੈਕਸਟ ਹੈ, ਪੜ੍ਹਾਈ ਸਫਲਤਾ ਦੀ ਕੁੰਜੀ ਹੈ, ਪੜ੍ਹਾਈ ਨਾਲ ਰਿਸ਼ਤਾ ਬਣਾ ਲੈ ਤੂੰ। ਮਜ਼ਬੂਤ ਹੋ ਜਾਵੋਗੇ ਅੰਦਰ ਤੱਕ, ਪੜ੍ਹ ਕੇ ਸੰਜਮ ਨੂੰ ਯਾਰ ਬਣਾ ਲੈ ਤੂੰ। ਪੜ੍ਹਾਈ ਕਦੇ ਨਾ ਤੇਰਾ ਸਾਥ ਛੱਡੇਗੀ, ਇਹ ਪੜ੍ਹਾਈ ਨੂੰ ਅਪਣਾ ਲੈ ਤੂੰ। ਸਮਾਂ ਪੜ੍ਹਨ ਦਾ ਇਸੇ ਜੀਵਨ ਵਿੱਚ ਹੈ, ਪੜ੍ਹ ਕੇ ਜ਼ਿੰਦਗੀ ਰੁਸ਼ਨਾ ਲੈ ਤੂੰ। ਦਿਲ ਦਿਮਾਗ ਤੇਰਾ ਬਣ ਮਜ਼ਬੂਤ ਜਾਏਗਾ, ਦਿਲੋਂ ਪੜ੍ਹਨ ਦਾ ਰਾਹ ਅਪਣਾ ਲੈ ਤੂੰ। ਬੋਝ ਘੱਟ ਹੋ ਜਾਣਾ, ਦਿਮਾਗ ਰੌਸ਼ਨ ਹੋ ਜੂ, ਬੋਝ ਘੱਟ ਹੋ ਜਾਣਾ, ਦਿਮਾਗ ਰੌਸ਼ਨ ਹੋ ਜੂ। ਧਰਮਿੰਦਰ ਜੇ ਹਿੰਮਤ ਯਾਰ ਬਣਾ ਲੈ ਤੂੰ, ਧਰਮਿੰਦਰ ਜੇ ਹਿੰਮਤ ਯਾਰ ਬਣਾ ਲੈ ਤੂੰ। ਗੱਲ ਕੀ ਆ ਪੁੱਤਰ, ਸਾਡੇ ਹੌਸਲੇ ਦੀ ਆ। ਜੇ ਅਸੀਂ ਹਿੰਮਤ ਕਰਾਂਗੇ, ਤੁਸੀਂ ਕਿਹੜੀ ਵੀ ਪੜ੍ਹਾਈ ਕੁਝ ਵੀ ਕਰ ਸਕਦੇ ਹੋ। So best of luck for you, thank you.
ਸੋ ਧੰਨਵਾਦ ਸਰ, ਬਹੁਤ ਬਹੁਤ ਤੁਹਾਡਾ।